ਜੰਮੂ ਕਸ਼ਮੀਰ ਦੇ ਪਹਿਲਗਾਮ ਵਿਖੇ ਵਾਪਰੀ ਮੰਦਭਾਗੀ ਘਟਨਾ ਦੇ ਵਿਰੋਧ ਵਿੱਚ ਪੂਰੇ ਦੇਸ਼ ਵਿੱਚ ਪਾਕਿਸਤਾਨ ਦੇ ਖਿਲਾਫ ਗੁੱਸਾ ਵੇਖਣ ਨੂੰ ਮਿਲ ਰਿਹਾ ਹੈ। ਉਹਨਾਂ ਦੀ ਆਤਮਿਕ ਸ਼ਾਂਤੀ ਲਈ ਜਿੱਥੇ ਪੂਰਾ ਦੇਸ਼ ਸ਼ੋਕ ਮਨਾ ਰਿਹਾ, ਉੱਥੇ ਹੀ ਫਗਵਾੜਾ ਦੇ ਜਨਰਲ ਸਮਾਜ ਮੰਚ ਦੇ ਸਮੂਹ ਆਗੂਆਂ ਦੀ ਇੱਕ ਮੀਟਿੰਗ ਅਸ਼ੋਕ ਸੇਠੀ ਦੀ ਪ੍ਰਧਾਨਗੀ ਹੇਠ ਉਹਨਾਂ ਦੇ ਦਫ਼ਤਰ ਵਿੱਚ ਹੋਈ। ਮੀਟਿੰਗ ਵਿੱਚ ਸਾਰੇ ਆਗੂਆਂ ਨੇ ਪਹਿਲਗਾਮ ਵਿੱਚ ਹੋਏ ਹਮਲੇ ਦੀ ਨਿੰਦਿਆ ਕਰਦਿਆਂ ਕਿਹਾ ਕਿ ਇਸ ਹਮਲੇ ਵਿੱਚ ਮਾਰੇ ਗਏ ਨਿਰਦੋਸ਼ ਵਿਅਕਤੀਆਂ ਦੀ ਆਤਮਿਕ ਸ਼ਾਂਤੀ ਲਈ ਪੱਚੀ ਅਪ੍ਰੈਲ ਨੂੰ ਸ਼ਾਮ ਛੇ ਵਜੇ ਗੁਰੂ ਅੰਬੇਦਕਰ ਪਾਰਕ, ਹਰਗੋਬਿੰਦ ਨਗਰ ਵਿਖੇ ਕੈਂਡਲ ਮਾਰਚ ਕੱਢਿਆ ਜਾਵੇਗਾ। ਉਹਨਾਂ ਨੇ ਸਮੂਹ ਫਗਵਾੜਾ ਵਾਸੀਆਂ ਨੂੰ ਇਸ ਕੈਂਡਲ ਮਾਰਚ ਵਿੱਚ ਸ਼ਾਮਿਲ ਹੋਣ ਦੀ ਅਪੀਲ ਕੀਤੀ ਹੈ। ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
कि हम सभी को मालूम है कि हमारे जो भारत का एक राज्य है कश्मीर, जम्मू और कश्मीर में पहलगाम में जो कल एक बहुत ही निंदनीय, शर्मनाक घटना घटित हुई है, जिसने इंसानियत को शर्मसार कर दिया है, उसके रोष में फगवाड़ा शहर के अंदर जनरल समाज, जो कि एक हमेशा ही अच्छे कार्यों के लिए अग्रशील रहता है, हमने अपील की है और सभी संस्थाएं जो है धार्मिक, सामाजिक और राजनीतिक, फगवाड़ा शहर में पच्चीस तारीख को दिन शुक्रवार शाम को छह बजे, जो कि डॉक्टर बी आर अंबेडकर बाबा साहब जी की जो पावन स्थली है गुरु हरगोबिंद नगर में, वहाँ से शुरू होकर फगवाड़ा के प्रमुख बाज़ारों से होते हुए एक शांतिपूर्वक मार्च निकाली जाएगी, कैंडल मार्च, जिसको समापन हम करेंगे जो हमारे रेस्ट हाउस में तिरंगा है, जो कि हम इसको कह सकते हैं कि एक ऐसी यात्रा जो संविधान से शुरू होकर तिरंगे तक की यात्रा है, इस देश की यात्रा है, इस देश के लोगों की यात्रा है। आप सभी से अपील है कि अगर आपके हृदय में संवेदना संवेदनाएं हैं और आंखों में आंसू हैं, जो इस देश में घटित हुआ है उसके प्रति रोष है, तो मैं सभी युवाओं से, सभी से जो शहर के वासी हैं, अपील करता हूं कि इस जो रोष को है शांतिपूर्वक तरीके से इसको कामयाब बनाए और भारत सरकार के साथ हम सभी खड़े हैं। ये एक बहुत ही लाउड मैसेज जाए। इन्हीं के साथ मैं सभी के सभी को अपील करता हूं कि दिन शुक्रवार समय निकालकर जो हमारे बीच में से चले गए हैं, जो शहीद हो गए हैं, उनके लिए समय निकालें कि उनको एक श्रद्धा सुमन भेंट कर सके। जय हिंद, जय भारत।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਕੱਲ ਕਸ਼ਮੀਰ ਵਿੱਚ ਚੁਣ ਚੁਣ ਕੇ ਬੰਦਿਆਂ ਨੂੰ ਮਾਰਿਆ ਗਿਆ ਔਰ ਉਹਦੇ ਵਿੱਚ ਉਹ ਬੰਦੇ ਕਿਸੇ ਵੀ ਧਰਮ ਦੇ ਨਾਲ ਸੰਬੰਧਿਤ ਨਹੀਂ ਹੁੰਦੇ ਜਿਹੜੇ ਇਹ ਸ਼ਰਾਰਤ ਕਰਦੇ ਆ। ਉਹਨਾਂ ਨੇ ਹਿੰਦੂ ਵੀਰਾਂ ਨੂੰ ਨਿਸ਼ਾਨਾ ਬਣਾਇਆ, ਜਦ ਕਿ ਇਹ ਪਾਕਿਸਤਾਨ ਦੀ ਬਹੁਤ ਵੱਡੀ ਸਾਜ਼ਿਸ਼ ਆ। ਅਸੀਂ ਭਾਰਤ ਸਰਕਾਰ, ਮੋਦੀ ਸਾਹਿਬ ਜੀ ਨੂੰ ਤੇ ਅਮਿਤ ਸ਼ਾਹ ਜੀ ਨੂੰ ਬੇਨਤੀ ਕਰਦੇ ਹਾਂ ਕਿ ਸਖਤ ਐਕਸ਼ਨ ਲਿਆ ਜਾਵੇ ਕਿ ਜਿਹੜਾ ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਇਹ ਦਿੱਤਾ ਜਾਵੇ ਕਿ ਦੁਬਾਰਾ ਉਹ ਆਪਣੇ ਵੱਲੋਂ ਬੰਦੇ ਭੇਜ ਕੇ ਇਹ ਇਹ ਮੁੱਦ- ਇਹ ਕੰਮ ਦੁਬਾਰਾ ਨਾ ਕੀਤਾ ਜਾਵੇ। ਅਸੀਂ ਉਹਨਾਂ ਬੰਦਿਆਂ ਦੇ ਨਾਲ ਦੁੱਖ ਦੀ ਘੜੀ ਨਾਲ ਖੜੇ ਆ ਜਿਨ੍ਹਾਂ ਦੇ ਭੈਣਾਂ ਦੇ ਭਰਾ ਗਏ।
ਪਤੀ ਗਏ, ਬੱਚਿਆਂ ਦੇ ਬਾਪ ਗਏ ਔਰ ਸਾਰੇ ਸ਼ਹਿਰ ਦੇ ਵਿੱਚ ਹੀ ਡਾਕਟਰ ਭੀਮ ਰਾਏ ਅੰਬੇਦਕਰ ਸਾਹਿਬ ਜੀ ਦੀ ਮੂਰਤੀ ਕੋਲੋਂ ਚੱਲ ਕੇ ਬਾਜ਼ਾਰ 'ਚ ਹੀ ਕੈਂਡਲ ਮਾਰਚ ਕੱਢਾਂਗੇ। ਪਰਸੋਂ ਛੇ ਵਜੇ ਦਾ ਟਾਈਮ ਆ। ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਹਨੂੰ ਕੋਈ ਵੀ ਪੋਲਿਟਿਕਸ ਨਾ ਲਿਆ ਜਾਵੇ। ਸਾਰੇ ਹੀ ਬੰਦੇ, ਸਾਰੇ ਧਰਮਾਂ ਦੇ ਬੰਦੇ ਉੱਥੇ ਪਹੁੰਚਣ ਔਰ ਸਾਰੀਆਂ ਪਾਰਟੀਆਂ ਦੇ ਪਹੁੰਚਣ, ਕਿ ਇਹ ਵੀ ਨਾ ਕਿ ਇੱਕ ਪਾਰਟੀ ਦਾ ਆਵੇ ਕਿ ਦੂਜੀ ਦਾ ਨਾ ਆਵੇ, ਫਲਾਨੀ ਪਾਰਟੀ ਦਾ, ਇਹਦੇ ਨਾਲ ਪਾਰਟੀ ਦਾ ਕੋਈ ਸੰਬੰਧ ਨਹੀਂ। ਆਪਾਂ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਇਕੱਠੇ ਹੋ ਕੇ ਆਪਣਾ ਰੋਸ ਜ਼ਾਹਰ ਕਰਨਾ। ਔਰ ਵਾਹਿਗੁਰੂ ਜੀ ਕਾ ਖਾਲਸਾ।
ਸਾਡੇ ਦੇਸ਼ ਦੇ ਇੱਕ ਪਾਰਟ ਪਹਿਲਗਾਮ ਦੇ ਵਿੱਚ, ਜੋ ਸ਼੍ਰੀਨਗਰ ਦੇ ਵਿੱਚ ਹੈ, ਕੱਲ੍ਹ ਕੁਝ ਸ਼ਰਾਰਤੀ ਬੰਦਿਆਂ ਨੇ ਖਾਸ ਕਰਕੇ ਹਿੰਦੂਆਂ ਨੂੰ ਟਾਰਗੇਟ ਕਰਕੇ ਸਾਡੇ ਤਕਰੀਬਨ ਅਠਾਈ ਜਿਹੜੇ ਪਰਿਵਾਰ ਹੈਗੇ ਆ, ਉਹਨਾਂ ਦੇ ਹੈੱਡ ਨੂੰ ਜਿਹੜਾ ਹੈਗਾ ਮਾਰ ਦਿੱਤਾ ਗਿਆ ਹੈਗਾ। ਉਹਨਾਂ ਦੇ ਆਧਾਰ ਕਾਰਡ ਦੇਖੇ ਗਏ ਹੈਗੇ, ਤੁਸੀਂ ਕੌਣ ਹੋ, ਕਿਸ ਜਗ੍ਹਾ ਤੋਂ ਆਏ ਹੋ, ਤੇ ਉਹ ਜੋ ਕੀਤਾ ਗਿਆ ਹੈਗਾ ਬਹੁਤ ਨਿੰਦਾਯੋਗ ਹੈ। ਸਾਰਾ ਸਮਾਜ ਜਿਹੜਾ ਹੈਗਾ ਉਹਦੀ ਵਿਰੋਧ ਕਰ ਰਿਹਾ ਹੈਗਾ, ਬਹੁਤ ਅਫਸੋਸ ਕਰਦੇ ਹੈਗੇ। ਅਸੀਂ ਉਹਨਾਂ ਪਰਿਵਾਰਾਂ ਦੇ ਨਾਲ ਅਸੀਂ ਖੜ੍ਹੇ ਹੈਗੇ ਹਾਂ ਜਿਨ੍ਹਾਂ ਦੇ ਜੀ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਉਹ ਆਪਣੇ ਵੱਲੋਂ ਤੋਂ ਉਸ ਜਗ੍ਹਾ ਦੇ ਉੱਤੇ ਘੁੰਮਣ ਗਏ ਸੀਗੇ। ਮੈਂ ਦੇਖ ਰਿਹਾ ਹੈਗਾ ਕਿ ਪਿਛਲੇ ਦੋ ਤਿੰਨ ਸਾਲ ਤੋਂ ਸ਼੍ਰੀਨਗਰ ਦੇ ਵਿੱਚ ਇੰਨਾ ਕੁ ਟੂਰਿਸਟ ਜਾ ਰਿਹਾ ਸੀਗਾ ਕਿ ਉੱਥੇ ਦੇ ਜਿਹੜੇ ਲੋਕਲ ਪਰਿਵਾਰ ਹੈਗੇ ਆ, ਸਾਡੇ ਮੁਸਲਿਮ ਭਾਈਚਾਰਾ ਹੈਗਾ, ਉਹ ਵੀ ਬਹੁਤ ਖੁਸ਼ ਸੀਗਾ ਕਿ ਸਾਡੇ ਬੱਚਿਆਂ ਨੂੰ, ਸਾਡੇ ਸਟੇਟ ਨੂੰ ਰੁਜ਼ਗਾਰ ਮਿਲਿਆ ਹੈਗਾ, ਸਾਡੇ ਸਟੇਟ ਜਿਹੜੀ ਤਰੱਕੀ ਕਰ ਰਿਹਾ ਹੈਗਾ। ਲੇਕਿਨ ਜਿਹੜੇ ਕੁਝ ਸ਼ਰਾਰਤੀ ਤੱਤਵ ਹੈਗੇ ਆ, ਉਹਨਾਂ ਨੇ ਇਹ ਵਾਰਦਾਤ ਕਰਕੇ ਜੋ ਅੰਜਾਮ ਦਿੱਤਾ ਹੈਗਾ ਉਹ ਠੀਕ ਨਹੀਂ ਹੈਗਾ। ਉਹਦੇ ਨਾਲ ਜਿਹੜਾ ਹੈਗਾ ਸਾਡੇ ਲੋਕਾਂ ਦਾ ਜਿਹੜਾ ਭਰੋਸਾ ਹੈਗਾ, ਇੱਕ ਵਾਰੀ ਇਕੱਠ ਦਾ ਹੈਗਾ, ਉਹਨੂੰ ਠੇਸ ਪਹੁੰਚੀ ਹੈਗੀ ਆ। ਅਸੀਂ ਸਾਰੀਆਂ ਸੰਸਥਾਵਾਂ ਇਕੱਠੀਆਂ ਹੋ ਕੇ ਜਨਰਲ ਸਮਾਜ ਵੱਲੋਂ ਬੇਨਤੀ ਕਰਦੇ ਹੈਗੇ ਆ ਕਿ ਸਰਕਾਰ ਨੂੰ ਇਹਦੇ ਉੱਤੇ ਜਲਦੀ ਤੋਂ ਜਲਦੀ ਜਿਹੜਾ ਐਕਸ਼ਨ ਲਿਆ ਜਾਵੇ। ਔਰ ਅਸੀਂ ਫਗਵਾੜੇ ਦੇ ਵਿੱਚ ਆਪਣੇ ਸਾਰੇ ਸਾਥੀਆਂ ਨੂੰ ਬੇਨਤੀ ਕਰਾਂਗੇ ਕਿ ਪਰਸੋਂ ਪੱਚੀ ਤਰੀਕ ਸ਼ੁੱਕਰਵਾਰ ਨੂੰ ਸ਼ਾਮ ਛੇ ਵਜੇ ਸ਼੍ਰੀ ਡਾਕਟਰ ਭੀਮ ਰਾਵ ਅੰਬੇਦਕਰ ਜੀ ਦੇ ਸਥਾਨ ਤੋਂ, ਹਰਗੋਬਿੰਦ ਨਗਰ ਤੋਂ ਇਕੱਠੇ ਹੋ ਕੇ ਇਹ ਕੈਂਡਲ ਮਾਰਚ ਕੱਢਿਆ ਜਾਵੇਗਾ, ਜੋ ਸ਼ਹਿਰ ਦੇ ਵਿੱਚੋਂ ਹੁੰਦਾ ਘੁੰਮ ਕੇ ਗਊਸ਼ਾਲਾ ਰੋਡ ਤੋਂ, ਬੰਸਾਲ ਬਾਜ਼ਾਰ ਤੋਂ ਘੁੰਮ ਕੇ ਜਿਹੜਾ ਹੈਗਾ ਇਹ ਪੀ ਐਨ ਬੀ ਦੇ ਸਾਹਮਣੇ ਜਿੱਥੇ ਨੈਸ਼ਨਲ ਫਲੈਗ ਆਪਣਾ ਲੱਗਿਆ ਹੈਗਾ, ਉੱਥੇ ਜਾ ਕੇ ਕੈਂਡਲ ਅਸੀਂ ਲਗਾ ਕੇ ਇਸ ਨੂੰ ਸਮਾਪਤ ਕਰਾਂਗੇ ਤੇ ਉਹਨਾਂ ਦੀ ਆਤਮਾ ਦੇ ਲਈ ਸ਼ਾਂਤੀ ਲਈ ਅਰਦਾਸ ਕਰਾਂਗੇ।